ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਜਿਹੜੀ ਅੱਜ ਦੀ ਵੀਡੀਓ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ, ਇਹਦੇ ਵਿੱਚ ਮੈਂ ਤੁਹਾਨੂੰ ਦੱਸੂੰਗੀ ਜਿਹੜੀ ਇਹ ਸਕੀਵੀ ਜਾਂ ਬਲਾਊਜ਼ ਆਪਾਂ ਬਣਾਉਣਾ ਹੈ, ਜਦੋਂ ਉਹਦੇ ਵਾਸਤੇ ਕੁੰਡੇ ਲੰਬਾਈ, ਮੋਢਿਆਂ ਦੀ ਲੰਬਾਈ, ਗਲੇ ਦੀ ਲੰਬਾਈ ਕਿਸ ਤਰ੍ਹਾਂ ਰੱਖਣੀ ਹੈ, ਠੀਕ ਹੈ, ਕਿੰਨੇ ਆਪਾਂ ਕੁੰਡੇ ਰੱਖਣੇ ਆ, ਕਿਸ ਹਿਸਾਬ ਨਾਲ ਕੁੰਡੇ ਰੱਖਣੇ ਆ। ਦੇਖੋ, ਜਿਹਦਾ ਵੀ ਆਪਾਂ ਬਲਾਊਜ਼ ਜਾਂ ਸਕੀਵੀ ਬਣਾਉਣਾ, ਜਿਵੇਂ ਉਹਦਾ ਇਸ ਤਰ੍ਹਾਂ ਆਪਾਂ ਕਮੀਜ਼ ਲੈਣਾ, ਠੀਕ ਹੈ। ਫਿਰ ਕਮੀਜ਼ ਦੀ ਆਪਾਂ ਇਸ ਤਰ੍ਹਾਂ ਲੰਬਾਈ ਦੇਖਣੀ ਹੈ। ਦੇਖੋ, ਤੁਸੀਂ ਇਹ ਦੇਖਣਾ ਹੈ ਜਿਹੜੀ ਉਹਨੇ ਲੰਬਾਈ ਹੈ ਬਲਾਊਜ਼ ਦੀ, ਕਿੰਨੀ ਲੰਬਾਈ ਆਪਾਂ ਨੂੰ ਚਾਹੀਦੀ। ਦੇਖੋ, ਇਸ ਤਰ੍ਹਾਂ ਉੱਪਰੋਂ ਮੋਢੇ ਤੋਂ ਲੈ ਕੇ ਹੁਣ ਆਪਾਂ ਦੇਖਣਾ ਲੰਬਾਈ ਕਿੰਨੀ ਚਾਹੀਦੀ ਆਪਾਂ ਨੂੰ। ਇਹ ਮੈਂ ਤੁਹਾਨੂੰ ਸਕੀਵੀ ਜਾਂ ਬਲਾਊਜ਼ ਲਈ ਜਿਹੜਾ ਨਾਪ ਆ ਦੱਸ ਰਹੀ ਹਾਂ। ਦੇਖੋ, ਜਿਵੇਂ ਹੁਣ ਇਹਦੀ ਲੰਬਾਈ ਆਪਾਂ ਜਿੰਨੀ ਰੱਖਣੀ ਉਨੀ ਲੰਬਾਈ ਲੈ ਲੈਣੀ ਹੈ, ਠੀਕ ਹੈ। ਜਿਵੇਂ ਹੁਣ ਇਹਦੀ 18 ਇੰਚ ਲੰਬਾਈ ਰੱਖਣੀ ਹੈ, ਇਸ ਤਰ੍ਹਾਂ 18 ਇੰਚ ਇਹਦੀ ਲੰਬਾਈ ਹੋ ਗਈ। ਹੁਣ ਆਪਾਂ ਦੇਖੋ 18 ਇੰਚ, ਜਿਵੇਂ ਆਪਣੇ ਇੱਥੇ 18 ਇੰਚ ਆਇਆ, ਹੁਣ ਆਪਾਂ ਇਹ ਚੜਾਈ ਵੇਖ ਲੈਣੀ ਹੈ ਉੱਪਰ ਕਿੰਨੀ ਆਊਗੀ, ਠੀਕ ਹੈ। ਜਿਵੇਂ ਦੇਖੋ ਇੱਥੇ 18.5 ਇੰਚ ਚੜਾਈ ਆਈ ਹੈ। ਹੁਣ ਆਪਾਂ ਕੁੰਡੇ ਰੱਖਣੇ ਆ, ਕੁੰਡੇ ਆਪਾਂ ਰੱਖਣੇ ਆ 1 ਸੈਂਟੀਮੀਟਰ ਵਿੱਚ ਆਪਾਂ ਕੁੰਡੇ ਦੇਖ ਲੈਣੇ ਆ ਕਿੰਨੀ ਆਉਂਦੀ ਹੈ, ਠੀਕ ਹੈ। ਜਿੰਨੇ 1 ਸੈਂਟੀਮੀਟਰ ਵਿੱਚ ਕੁੰਡੇ ਆਉਣਗੇ ਉਸੇ ਹਿਸਾਬ ਨਾਲ ਆਪਾਂ ਕੁੰਡੇ ਲੈ ਲੈਣੇ ਆ। ਦੇਖ ਲੈਣਾ 1 ਸੈਂਟੀਮੀਟਰ ਵਿੱਚ ਆਪਣੇ ਕਿੰਨੇ ਕੁੰਡੇ ਆਉਣਗੇ, ਉਸ ਹਿਸਾਬ ਨਾਲ ਆਪਾਂ ਕੁੰਡੇ ਰੱਖ ਲੈਣੇ ਆ ਨੀਚੇ ਬਾਰਡਰ ਦੇ। ਫਿਰ ਉਸ ਤੋਂ ਬਾਅਦ 5 ਇੰਚ, 4, 4.5 ਜਾਂ 5 ਇੰਚ ਬਾਰਡਰ ਬਣਾ ਕੇ ਉਸ ਤੋਂ ਬਾਅਦ ਜਿਹੜਾ ਆਪਾਂ ਉੱਪਰਲਾ ਡਿਜ਼ਾਈਨ ਹੋਊਗਾ ਆਪਣਾ ਉਹ ਦੇਖਣਾ। ਜਿਵੇਂ ਹੁਣ ਇਸ ਤਰ੍ਹਾਂ ਇਹ ਕਮਰ ਆ ਗਈ ਇਸ ਤਰ੍ਹਾਂ, ਠੀਕ ਹੈ। ਦੇਖਣਾ ਆਪਾਂ ਜਿਹੜਾ ਆਪਣਾ ਡਿਜ਼ਾਈਨ ਆ ਉੱਪਰ, ਉਹ ਜਿਹੜਾ ਆਪਣਾ ਡਿਜ਼ਾਈਨ ਖੁੱਲ੍ਹਦਾ ਜਾਂ ਨਹੀਂ, ਡਿਜ਼ਾਈਨ ਦੇ ਹਿਸਾਬ ਨਾਲ ਕੁੰਡੇ ਰੱਖਣੇ। ਕਈ ਵਾਰ ਕੀ ਹੁੰਦਾ, ਆਪਣਾ ਡਿਜ਼ਾਈਨ ਵੀ ਖੁੱਲ੍ਹਦਾ ਹੁੰਦਾ, ਸਟ੍ਰੈਚੇਬਲ ਹੁੰਦਾ, ਤਾਂ ਸਟ੍ਰੈਚੇਬਲ ਡਿਜ਼ਾਈਨ ਲਈ ਉਸ ਅਨੁਸਾਰ ਕੁੰਡੇ ਰੱਖਣੇ ਆ। ਜੇਕਰ ਤੁਹਾਡਾ ਡਿਜ਼ਾਈਨ ਨਹੀਂ ਖੁੱਲ੍ਹਦਾ ਤਾਂ ਉਸ ਅਨੁਸਾਰ ਕੁੰਡੇ ਰੱਖਣੇ ਆ ਤੁਸੀਂ, ਠੀਕ ਹੈ। ਉਸ ਤੋਂ ਬਾਅਦ ਦੇਖੋ ਮੋਢਿਆਂ ਦੀ ਆਪਾਂ ਇਸ ਤਰ੍ਹਾਂ ਲੰਬਾਈ ਕਰ ਲੈਣੀ ਹੈ, 9 ਇੰਚ ਮੋਢੇ ਆ, ਦੇਖੋ ਇਸ ਤਰ੍ਹਾਂ।
ਠੀਕ ਹੈ। 18 ਇੰਚ ਦੀ ਆਪਾਂ ਸਾਰੀ ਲੰਬਾਈ ਰੱਖੀ ਸੀ, 9 ਇੰਚ ਵਿੱਚ ਮੋਢੇ ਆ ਗਏ। ਦੇਖੋ ਹੁਣ ਜੇਕਰ ਆਪਾਂ 4 ਇੰਚ ਰੱਖਿਆ ਆਪਣਾ ਬਾਰਡਰ ਤਾਂ 5 ਇੰਚ ਉੱਪਰ ਡਿਜ਼ਾਈਨ ਹੋ ਗਿਆ, 4 ਇੰਚ ਬਾਰਡਰ, 5 ਇੰਚ ਡਿਜ਼ਾਈਨ, 9 inch ਹੋ ਗਿਆ। ਉੱਪਰ ਫਿਰ ਮੋਢਿਆਂ ਦੀ ਕਟਾਈ ਪਾ ਦੇਣੀ ਆਪਾਂ। ਮੋਢਿਆਂ ਦੀ ਕਟਾਈ ਹੈ ਜਿਹੜੀ ਆਪਾਂ, ਜੇਕਰ ਆਪਣੇ ਕੋਲ ਕੁੰਡੇ ਜ਼ਿਆਦਾ ਤਾਂ ਫਿਰ ਤਾਂ ਆਪਾਂ ਇਸ ਤਰ੍ਹਾਂ ਪਾਉਣੀ 5 4 3 2 1, ਠੀਕ ਹੈ। ਦੋਨਾਂ ਸਾਈਡਾਂ ਤੋਂ ਇੱਕੋ ਜਿਹੀ ਕਟਾਈ ਪਊਗੀ, 5 4 3 2 1। ਜੇਕਰ ਆਪਣੇ ਕੁੰਡੇ ਘੱਟ ਹੈ ਆਪਣੇ ਕੋਲ, ਮਤਲਬ ਪਤਲੇ ਲਈ ਆਪਾਂ ਬਣਾ ਰਹੇ ਹਾਂ ਸਕੀਵੀ ਜਾਂ ਬਲਾਊਜ਼, ਤਾਂ ਫਿਰ ਆਪਾਂ 3 2 1 ਰੱਖਾਂਗੇ, ਠੀਕ ਹੈ। ਜੇਕਰ ਜ਼ਿਆਦਾ ਇੱਥੇ ਕੁੰਡੇ ਉਸੇ ਤਰ੍ਹਾਂ ਘਟਾਵਾਂਗੇ 5 4 3 2 1, ਤਾਂ ਆਪਣੇ ਕੁੰਡੇ ਬਹੁਤ ਜ਼ਿਆਦਾ ਘੱਟ ਜਾਂਦੇ ਆ। ਜਦੋਂ ਆਪਾਂ ਥੋੜ੍ਹੇ ਜਿਹੇ ਭਾਰੇ ਲਈ ਬਣਾ ਰਹੇ ਹਾਂ ਸਕੀਵੀ ਜਾਂ ਬਲਾਊਜ਼, ਤਾਂ ਉਦੋਂ ਆਪਾਂ ਘਟਾਉਣੇ ਆ ਇੱਥੇ 5 4 3 2 1, ਠੀਕ ਹੈ। ਇਹ ਗੱਲ ਦਾ ਆਪਾਂ ਧਿਆਨ ਰੱਖਣਾ। ਦੇਖੋ ਫਿਰ ਜਿਵੇਂ ਹੁਣ ਆਪਣਾ ਗਲਾ ਇਹ 5 ਇੰਚ ਹੈ, 9 ਇੰਚ ਮੋਢੇ ਹੈ, ਤਾਂ ਆਪਾਂ ਕੀ ਕਰਨਾ ਹੈ, 4 ਇੰਚ ਮੋਢੇ ਬਣਾ ਕੇ ਫਿਰ ਉਸ ਤੋਂ ਬਾਅਦ ਆਪਾਂ ਗਲੇ ਦੀ ਕਟਾਈ ਪਾਉਣੀ ਹੈ। ਗਲੇ ਦੀ ਕਟਾਈ ਆਪਾਂ ਇਸ ਤਰ੍ਹਾਂ ਪਾਉਣੀ ਹੈ, ਜਿੰਨੇ ਵੀ ਆਪਣੇ ਕੋਲ ਕੁੰਡੇ ਹੋਣਗੇ ਸਾਰੇ, ਇਹ ਮੈਂ ਤੁਹਾਨੂੰ ਬਲਾਊਜ਼ ਤੇ ਦੱਸ ਦਿੰਦੀ ਹਾਂ ਥੋੜ੍ਹਾ ਜਿਹਾ। ਦੇਖੋ ਜਿਵੇਂ ਹੁਣ ਇੱਥੇ ਮੇਰੇ ਕੋਲ ਇਹ ਬਲਾਊਜ਼ ਬਣਿਆ, ਦੇਖੋ ਦੇਖੋ ਇਹਦਾ ਮੋਢਾ ਹੈਗਾ 9 ਇੰਚ, ਗਲਾ ਹੈਗਾ 5 ਇੰਚ। 4 ਇੰਚ ਗਲਾ ਬਣਾਉਣ ਤੋਂ, ਮੋਢਾ ਬਣਾਉਣ ਤੋਂ ਬਾਅਦ ਉਸ ਤੋਂ ਬਾਅਦ ਮੈਂ ਗਲੇ ਦੀ ਕਟਾਈ ਕੀਤੀ ਹੈ। ਗਲੇ ਦੀ ਕਟਾਈ ਇਸ ਤਰ੍ਹਾਂ ਕੀਤੀ ਹੈ, ਜਿੰਨੇ ਕੁੰਡੇ ਇੱਥੇ ਮੇਰੇ ਕੋਲ ਹੋਣਗੇ, ਜਿਹੜੇ ਵਿੱਚ ਆਪਣੇ ਕੋਲ 8 ਜਾਂ 10 ਕੁੰਡੇ, ਠੀਕ ਹੈ, ਵਿੱਚ ਵਾਲੇ 8 ਜਾਂ 10 ਕੁੰਡੇ ਉਹ ਆਪਾਂ ਬੰਦ ਕਰ ਦੇਣੇ ਆ। ਬੰਦ ਕਰਕੇ ਉਸ ਤੋਂ ਬਾਅਦ ਆਪਾਂ ਕਟਾਈ ਪਾਉਣੀ ਹੈ ਗਲੇ ਦੀ, ਜਿਵੇਂ ਆਪਾਂ ਮੋਢੇ ਦੀ ਕਟਾਈ ਪਾਈ ਹੋਊਗੀ। ਜੇਕਰ ਆਪਾਂ 5 4 3 2 1 ਦੀ ਪਾਈ ਹੈ ਕਟਾਈ, ਤਾਂ ਫਿਰ ਆਪਾਂ 5 4 3 2 1 ਅੱਗੇ ਆਪਾਂ ਇੱਕ ਇੱਕ ਦੀ ਕਟਾਈ ਪਾਉਂਦੇ ਜਾਵਾਂਗੇ। ਜਿੰਨੇ ਕੁੰਡੇ ਆਪਾਂ ਨੂੰ ਇੱਥੇ ਚਾਹੀਦੇ ਹੋਣਗੇ ਉਨੇ ਕੁੰਡੇ ਆਪਾਂ ਜਦੋਂ ਆਪਣੇ ਪੂਰੇ ਹੋ ਜਾਣਗੇ ਤਾਂ ਕਟਾਈ ਪਾਉਣੀ ਬੰਦ ਕਰ ਦੇਣੀ ਹੈ। ਮਤਲਬ ਸਟਾਰਟਿੰਗ 'ਚ ਆਪਾਂ ਕਟਾਈ ਉਸੇ ਤਰ੍ਹਾਂ ਪਾਉਣੀ ਜਿਵੇਂ ਆਪਾਂ ਮੋਢੇ ਦੀ ਪਾਈ ਹੋਊਗੀ। 5 4 3 2 1 ਦੀ ਪਾਈ ਹੈ ਤਾਂ ਉਸੇ ਤਰ੍ਹਾਂ, 4 3 2 1 ਦੀ ਪਾਈ ਤਾਂ ਉਸੇ ਤਰ੍ਹਾਂ, 3 2 1 ਦੀ ਪਾਈ ਤਾਂ ਉਸੇ ਤਰ੍ਹਾਂ। ਪਹਿਲਾਂ ਆਪਾਂ ਇੱਕ ਪਾਸਾ ਇਹ ਬਣਾ ਲੈਣਾ, ਫਿਰ ਉਸ ਤੋਂ ਬਾਅਦ ਇੱਧਰਲੀ ਸਾਈਡ ਇਸੇ ਤਰ੍ਹਾਂ ਆਪਾਂ ਇਹ ਕਟਾਈ ਪਾ ਲੈਣੀ ਜਿਸ ਤਰ੍ਹਾਂ ਇਹ ਪਾਈ ਹੋਊਗੀ, ਠੀਕ ਹੈ। ਇਸ ਤਰ੍ਹਾਂ ਕਟਾਈ ਪੈ ਜਾਂਦੀ ਹੈ। ਉੱਪਰ ਦੇਖੋ ਤੁਸੀਂ ਕੁੰਡੇ ਕਿਸ ਤਰ੍ਹਾਂ ਰੱਖਣੇ, ਇਹ ਵਾਲੇ ਕੁੰਡੇ।
ਇਹ ਕੁੰਡੇ ਤੁਸੀਂ ਇਸ ਤਰ੍ਹਾਂ ਕਮੀਜ਼ ਤੋਂ ਜਿਹੜਾ ਹਿਸਾਬ ਲੈ ਲੈਣਾ। ਜਿਵੇਂ ਹੁਣ ਇੱਥੇ 4 ਇੰਚ ਹੈ ਇਹ ਦੇਖੋ, ਤਾਂ 1 ਇੰਚ ਤਾਂ ਆਪਣੀ ਇਹ ਕਰੋਸ਼ੀਏ ਨਾਲ ਜਿਹੜੀ ਆਪਾਂ ਇਸ ਤਰ੍ਹਾਂ ਗਲਾ ਬਣਾਵਾਂਗੇ ਜਾਂ ਸਲਾਈਆਂ ਨਾਲ ਬਣਾਵਾਂਗੇ, ਆਪਣੀ ਮਰਜ਼ੀ, ਉਹ ਆ ਜਾਊਗਾ, ਠੀਕ ਹੈ। ਇਹ 3 ਇੰਚ ਰਹਿ ਗਿਆ। ਹੁਣ 3 ਇੰਚ ਵਿੱਚ ਤੁਸੀਂ ਕੁੰਡੇ ਵੇਖ ਲੈਣੇ ਕਿੰਨੇ ਆਉਣਗੇ, ਉਸੇ ਹਿਸਾਬ ਨਾਲ ਤੁਸੀਂ ਇੱਥੇ ਕੁੰਡੇ ਰੱਖ ਲੈਣੇ ਆ, ਠੀਕ ਹੈ। ਜਦੋਂ ਆਪਣੇ ਇੱਥੇ ਕੁੰਡੇ ਪੂਰੇ ਹੋ ਜਾਂਦੇ, ਕਟਾਈ ਪਾਉਣੀ ਬੰਦ ਕਰਕੇ ਆਪਾਂ ਲੰਬਾਈ ਕੰਪਲੀਟ ਕਰ ਲੈਣੀ ਹੈ, ਮੋਢੇ ਦੀ ਲੰਬਾਈ ਕੰਪਲੀਟ ਕਰ ਲੈਣੀ ਹੈ। ਤਾਂ ਇਸ ਤਰ੍ਹਾਂ ਗਲਾ ਤੇ ਮੋਢਾ ਹੋ ਗਿਆ। ਹੁਣ ਦੇਖੋ ਜਿਵੇਂ ਮੇਰੇ ਕੋਲ ਇੱਥੇ ਬਾਰਡਰ ਬਣਾਇਆ, ਤਾਂ ਬਾਰਡਰ ਹੈ ਜਿਹੜਾ ਇਸ ਤਰ੍ਹਾਂ ਫਲੈਕਸੀ ਵਾਲਾ ਦੇਖੋ ਖੁੱਲ੍ਹਦਾ, ਠੀਕ ਹੈ। ਤਾਂ ਇਹ ਕੁੰਡੇ ਜਿਹੜੇ ਆਪਾਂ ਘੱਟ ਲੈਣੇ ਆ ਬਾਰਡਰ ਦੇ ਕੁੰਡੇ, ਜੇਕਰ ਆਪਣੇ ਕੋਲ ਡਿਜ਼ਾਈਨ ਇਸ ਤਰ੍ਹਾਂ ਖੁੱਲ੍ਹਦਾ, ਤੇ ਜੇਕਰ ਤੁਸੀਂ ਬਾਰਡਰ ਦਾ ਡਿਜ਼ਾਈਨ ਹੀ ਉਸੇ ਤਰ੍ਹਾਂ ਬਣਾਇਆ ਨਹੀਂ ਖੁੱਲ੍ਹਦਾ, ਤਾਂ ਤੁਸੀਂ ਕੁੰਡੇ ਉਸ ਹਿਸਾਬ ਨਾਲ ਪੂਰੇ ਰੱਖ ਲੈਣੇ ਆ। ਉੱਪਰ ਦੇਖੋ ਜਦੋਂ ਆਪਾਂ ਕੁੰਡੇ ਵਧਾਉਣੇ, ਜੇਕਰ ਤਾਂ ਆਪਣਾ ਡਿਜ਼ਾਈਨ ਖੁੱਲ੍ਹਦਾ ਤਾਂ ਆਪਾਂ ਉਸ ਹਿਸਾਬ ਨਾਲ ਕੁੰਡੇ ਥੋੜ੍ਹੇ ਜਿਹੇ ਕੁੰਡੇ ਵਧਾ ਲੈਣੇ, ਜੇਕਰ ਨਹੀਂ ਖੁੱਲ੍ਹਦਾ ਤਾਂ ਆਪਾਂ 10, 15, 20 ਇਸ ਤਰ੍ਹਾਂ ਕੁੰਡੇ ਉੱਪਰ ਵਧਾ ਲੈਣੇ ਆ। ਹੁਣ ਇੱਥੇ ਮੈਂ ਤੁਹਾਨੂੰ ਦੱਸਦੀ, ਦੇਖੋ ਜਿਵੇਂ ਇਹ 4 ਇੰਚ ਮੈਂ ਬਾਰਡਰ ਬਣਾਇਆ, ਫਿਰ ਉਸ ਤੋਂ ਬਾਅਦ 5 ਇੰਚ ਇਹ ਡਿਜ਼ਾਈਨ, 9 ਇੰਚ ਹੋ ਗਿਆ, 18 ਇੰਚ ਇਹਦੀ ਲੰਬਾਈ ਮੈਂ ਰੱਖਣੀ ਹੈ, ਠੀਕ ਹੈ। ਤਾਂ 9 ਇੰਚ ਉੱਪਰ ਮੋਢੇ ਆ ਗਏ ਇਸ ਤਰ੍ਹਾਂ, ਇਸ ਤਰ੍ਹਾਂ ਦੀ ਲੰਬਾਈ ਜਿਹੜੀ ਕੰਪਲੀਟ ਹੋ ਜੂਗੀ। ਤਾਂ ਇਸ ਤਰ੍ਹਾਂ ਆਪਾਂ ਨਾਪ ਲੈ ਲੈਣਾ ਕਮੀਜ਼ ਤੋਂ। ਜੇਕਰ ਤੁਹਾਡੇ ਕੋਲ ਇਸ ਤਰ੍ਹਾਂ ਬਲਾਊਜ਼ ਜਾਂ ਸਕੀਵੀ ਮਤਲਬ ਆਪਣਾ ਹੈਗਾ ਤਾਂ ਤੁਸੀਂ ਉਸ ਹਿਸਾਬ ਨਾਲ ਨਾਪ ਲੈ ਲੈਣਾ, ਤੇ ਜੇਕਰ ਕਮੀਜ਼ ਤੋਂ ਨਾਪ ਲੈਣਾ ਤਾਂ ਜਿਵੇਂ ਮੈਂ ਤੁਹਾਨੂੰ ਦੱਸਿਆ, ਜਿਵੇਂ ਆਪਾਂ ਕਮਰ ਨਾਪ ਲੈਣੀ ਹੈ ਇਸ ਤਰ੍ਹਾਂ, ਉਹਦੇ ਵਿੱਚ ਕਿੰਨੇ ਜਿਹੜਾ ਕਿੰਨਾ ਇੰਚ ਆਉਂਦਾ, ਫਿਰ ਕਿੰਨੇ ਇੰਚ ਵਿੱਚ 1 ਇੰਚ ਵਿੱਚ ਕਿੰਨੇ ਕੁੰਡੇ ਆ ਗਏ, ਉਸ ਹਿਸਾਬ ਨਾਲ ਕੁੰਡੇ ਰੱਖ ਲੈਣੇ ਆ। ਫਿਰ ਉੱਪਰ ਦੇਖ ਲੈਣਾ ਤੁਸੀਂ ਜਿਹੜਾ ਕਿਸ ਤਰ੍ਹਾਂ ਦਾ ਡਿਜ਼ਾਈਨ ਹੈ ਤੁਹਾਡਾ, ਫਿਰ ਗਲਾ ਨਾਪ ਲੈਣਾ ਤੁਸੀਂ ਉਸੇ ਤਰ੍ਹਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਗਲਾ ਰੱਖ ਲੈਣਾ। ਇਹ ਬਲਾਊਜ਼ ਦੀ ਮੈਂ ਜਿਹੜੀ ਬਣਾਈ ਆ ਆਪਣੇ ਚੈਨਲ ਤੇ ਸਟੈਪ ਬਾਏ ਸਟੈਪ ਇਹ ਸਾਰਾ ਦੱਸਿਆ ਹੋਇਆ। ਇਸੇ ਹਿਸਾਬ ਨਾਲ ਤੁਸੀਂ ਇਸੇ ਤਰ੍ਹਾਂ ਗਲਾ ਬਣਾ ਲੈਣਾ, ਠੀਕ ਹੈ। ਬਾਂਹ ਦੀ ਲੰਬਾਈ ਹੁਣ ਤੁਹਾਨੂੰ ਦੱਸ ਦਿੰਦੀ ਹਾਂ ਸਕੀਵੀ ਲਈ। ਦੇਖੋ ਹੁਣ ਜਿਵੇਂ ਆਪਣੀ ਕਮੀਜ਼ ਦੀ ਬਾਂਹ ਦੀ ਲੰਬਾਈ ਹੈ ਇਹ 16 ਇੰਚ, ਦੇਖੋ 16 ਇੰਚ ਲੰਬਾਈ ਹੈ ਮੇਰੇ ਕੋਲ ਇਸ ਤਰ੍ਹਾਂ।
ਠੀਕ ਹੈ, 16 ਇੰਚ ਦੀ ਲੰਬਾਈ ਕਰਕੇ ਉਸ ਤੋਂ ਬਾਅਦ ਤੁਸੀਂ ਜਿਵੇਂ ਤੁਸੀਂ ਮੋਢਿਆਂ ਦੀ ਕਟਾਈ ਪਾਈ ਹੋਊਗੀ ਇੱਥੇ, ਉਵੇਂ ਤੁਸੀਂ ਜਿਹੜੇ ਬਾਂਹ ਦੀ ਕਟਾਈ ਪਾਉਂਦੇ ਜਾਣਾ। ਪਹਿਲਾਂ ਜਿਵੇਂ ਆਪਾਂ ਇੱਥੇ 5 4 3 2 1 ਦੀ ਪਾਈ ਤਾਂ 5 4 3 2 1 ਦੀ, ਉਸ ਤੋਂ ਬਾਅਦ ਤੁਸੀਂ ਇੱਕ ਇੱਕ ਕਰਕੇ ਜਾਂ ਦੋ ਦੋ ਕਰਕੇ ਕੁੰਡੇ ਘਟਾਉਂਦੇ ਜਾਣਾ। ਫਿਰ ਜਦੋਂ ਆਪਾਂ ਦੇਖ ਲੈਣਾ ਨਾਪ ਕੇ, ਇੱਥੇ ਜਿਵੇਂ ਆਪਣਾ 9 ਇੰਚ ਮੋਢਾ, 4.5 ਇੰਚ ਜਦੋਂ ਆਪਣੀ ਲੰਬਾਈ ਹੋ ਜਾਂਦੀ, ਜਦੋਂ ਆਪਾਂ ਕਟਾਈ ਪਾਉਂਦੇ ਜਾਂਦੇ ਹਾਂ, ਤਾਂ ਉਸ ਤੋਂ ਬਾਅਦ ਜੇਕਰ ਤੁਹਾਡੇ ਕੋਲ ਕੁੰਡੇ ਜ਼ਿਆਦਾ ਰਹਿ ਜਾਂਦੇ ਆ ਤਾਂ ਤੁਸੀਂ ਤਿੰਨ ਤਿੰਨ ਦੋਨਾਂ ਸਾਈਡਾਂ ਤੋਂ ਇਸੇ ਤਰ੍ਹਾਂ ਕਰਕੇ ਘਟਾ ਕੇ ਉੱਪਰ 8 ਜਾਂ 10 ਕੁੰਡੇ ਰੱਖ ਲੈਣੇ ਆ ਤੇ ਉਹ ਬੰਦ ਕਰ ਦੇਣੇ ਆ। ਇਸ ਤਰ੍ਹਾਂ ਬਾਂਹ ਬਣ ਜਾਂਦੀ ਹੈ, ਠੀਕ ਹੈ। ਤੇ ਇਸ ਤਰ੍ਹਾਂ ਆਪਾਂ ਨਾਪ ਲੈ ਲੈਣਾ। ਬਾਕੀ ਜੇਕਰ ਤੁਹਾਨੂੰ ਕੁਛ ਨਾ ਸਮਝ ਲੱਗਿਆ ਹੋਵੇ, ਜਿਵੇਂ ਮੈਂ ਇੱਥੇ ਕੁਛ ਦੱਸਣ ਵਾਲਾ ਰਹਿ ਗਿਆ ਹੋਵੇ, ਤਾਂ ਤੁਸੀਂ ਦੁਬਾਰਾ ਕਮੈਂਟ ਕਰਕੇ ਪੁੱਛ ਸਕਦੇ ਆ, ਠੀਕ ਹੈ। ਕਮੈਂਟ ਕਰਕੇ ਜ਼ਰੂਰ ਦੱਸਿਓ ਮੈਨੂੰ ਕਿ ਜਿਹੜਾ ਤੁਹਾਨੂੰ ਮੇਰਾ ਇਹ ਸਮਝਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਿਆ, ਤਾਂ ਜੋ ਮੈਂ ਅੱਗੇ ਵੀ ਇਸੇ ਤਰ੍ਹਾਂ ਦੀ ਤੁਹਾਡੇ ਲਈ ਹੈਲਪ ਹੈ ਜਿਹੜੀ ਲੈ ਕੇ ਆਉਂਦੀ ਰਵਾਂ। ਧੰਨਵਾਦ।